ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਅੱਜ ਪੰਜਾਬ ਟਾਈਮ ਦੇ ਚੈਨਲ ਤੇ ਅਸੀਂ ਕੁਝ ਮੁੱਦੇ ਲੈ ਕੇ ਆ ਰਹੇ ਹਾਂ। ਅੱਜ ਇਹ ਗੰਭੀਰ ਮੁੱਦਾ ਹੈਗਾ ਆ ਇੱਕ, ਜਿਵੇਂ ਕਿ ਉਹ ਗਾਉਣ ਵਾਲੇ ਦਾ ਹੈਗਾ ਚਮਕੀਲਾ। ਅਸੀਂ ਬੜੀ ਪਬਲਿਸਿਟੀ ਤਾਂ ਚਾਹੁੰਦੇ ਨਹੀਂ, ਚਲੋ ਮਰੇ ਨੂੰ ਵੀ ਕਾਫੀ ਸਮਾਂ ਹੋ ਗਿਆ। ਉਹਦੀ ਫਿਲਮ ਬਣਾਈ ਗਈ ਆ ਹੁਣ ਭਾਈ ਸਾਹਿਬ ਜੀ, RajinderSinghPurewal ਜੀ, ਇੱਧਰ ਦਾਸ ਰਜਿੰਦਰ ਸਿੰਘ ਮੰਡੇਰ।
ਹਾਂਜੀ ਹਾਂਜੀ।
ਮੈਂ ਤੁਹਾਨੂੰ ਥੋੜ੍ਹੀ ਜਿਹਾ ਗੱਲਾਂ ਪੁੱਛਣਾ ਚਾਹੁੰਦਾ, ਤੁਸੀਂ ਉਹਨਾਂ ਦੇ ਜਵਾਬ ਦਿਓ ਵੀ ਕੀ ਜਿਹੜਾ ਹੁਣ ਜਿਹੜੀ ਇਸ ਵੇਲੇ ਫਿਲਮ ਬਣਾਉਣੀ ਸੀ ਉਹਦੇ ਬਾਰੇ ਉਹਦੀ ਚਰਚਾ ਬਹੁਤ ਹੋਈ ਆ, ਕੀ ਇਹਦੇ ਵਿੱਚ ਮਕਸਦ ਕੀ ਹੋ ਸਕਦਾ ਹੁਣ ਇਸ ਵੇਲੇ, ਜਦੋਂ ਉਹ ਸਾਰਾ ਕੁਛ ਕੋਈ ਵਿਹਾ ਚੁੱਕਾ, ਟਾਈਮ ਵਿਹਾ ਚੁੱਕਾ, ਲੰਘ ਚੁੱਕਾ ਸੀਗਾ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੁਛ ਹੋ ਨਹੀਂ ਰਿਹਾ ਸੀਗਾ, ਤੇ ਕੀ ਇਹਦਾ ਮਕਸਦ ਕੀ ਹੋ ਸਕਦਾ ਇਹਦੇ ਪਿੱਛੇ ਬਣਾਉਣ ਦਾ?
ਹੂੰ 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 ਹੂੰ। ਦੇਖੋ, ਜਿਹੜਾ ਫਿਲਮ ਪ੍ਰੋਡਿਊਸਰ ਹੁੰਦੇ ਆ ਨਾ, ਉਹਨੇ ਦੇਖਣਾ ਚੀਜ਼ ਸਾਡੀ ਵਿਕਦੀ ਕਿੱਥੋਂ ਆ, ਕਿਹੜੀ ਚੀਜ਼ ਜ਼ਿਆਦਾ ਸਾਡੀ ਮਾਰਕੀਟ ਜਾਊਗੀ ਅਤੇ ਸਾਡੇ ਪੈਸੇ ਜ਼ਿਆਦਾ ਬਣਨਗੇ। ਅਤੇ ਇਸ ਲਈ ਕੁਛ ਬੰਦੇ ਸ਼ਾਇਦ ਸਰਕਾਰਾਂ ਵੀ ਹੋਰ ਬੰਦੇ ਸਪੋਰਟ ਵੀ ਕਰ ਸਕਦੇ ਹੁੰਦੇ ਆ, ਪਰ ਜ਼ਰੂਰੀ ਨਹੀਂ ਗਾ ਕੀਤੀ ਹੋਵੇ।
ਹੂੰ
ਅੱਗੇ ਉਹਨੇ ਖਾਲੜੇ ਦੇ ਵੀ ਫਿਲਮ ਬਣਾਈ ਹੈਗੀ ਆ ਅਤੇ ਅਤੇ ਉਹ ਖਾਲੜਾ ਤਾਂ ਚਲੋ ਉਹ ਤਾਂ ਹੁਣ ਸਰਕਾਰ ਦੇ ਹੱਥ 'ਚ, ਉਹਨੇ ਤਾਂ ਬਣਾਤੀ ਨਾ ਉਹ।
ਹੂੰ ਪਰ ਉਹ ਪਾਸ ਹੀ ਨਹੀਂ ਹੋ ਰਹੀ ਉਹ ਤਾਂ। ਹਾਂਜੀ ਹਾਂਜੀ, ਪਰ ਇਹ ਵੀ ਉਹੀ।
ਇਸ ਲਈ ਆਪਾਂ ਜਿਹੜਾ ਪ੍ਰੋਡਿਊਸਰ ਆ ਜਾਂ ਡਾਇਰੈਕਟਰ ਆ, ਉਹਨੂੰ ਆਪਾਂ ਨਹੀਂ ਕਹਿ ਸਕਦੇ ਕਰਕੇ ਉਹਨੇ ਉਹ ਤਾਂ ਬਣਾਤੀ ਆ, ਉਹ ਹੁਣ ਕੱਟ ਲਾਣਾ ਜ਼ਰੂਰੀ ਗੱਲ ਆ।
ਹਾਂਜੀ ਹਾਂ ਹਾਂ
ਅਤੇ ਇਹ ਇਹਦੇ ਵਿੱਚ ਸਰਕਾਰਾਂ ਦੇ ਵੀ ਹੱਥ ਹੋ ਸਕਦਾ ਹੁੰਦਾ, ਪਰ ਸਾਰੇ ਜਿੰਨੇ ਵੀ ਕੋਈ ਵੀ ਰਾਈਟਰ ਆ, ਕੋਈ ਚੀਜ਼ ਇਹਨੇ ਵੇਚਣੀ ਆ ਜਾਂ ਜਿਹੜਾ ਇਸ ਲਾਈਨ 'ਚ ਹੈਗਾ, ਉਹ ਉਹ ਇਸ਼ੂ ਚੱਕਦਾ ਜਿਹੜੀ ਪਤਾ ਹੋਵੇ ਵੀ ਵੱਡੀ ਵੀ ਲੋਕ ਦੇਖਣਗੇ ਅਤੇ ਮੇਰੀ ਥੋੜ੍ਹਾ ਜਿਹਾ ਨਾਮ ਵੀ ਬਣੂਗਾ ਅਤੇ ਥੋੜ੍ਹੀ ਕਮਾਈ ਵੀ, ਸਾਡੀ ਇਨਕਮ ਵੀ ਵਧੂਗੀ।
ਹਾਂਜੀ। ਅੱਛਾ, ਤੇ ਅਗਲਾ ਹੈ ਜੀ ਕਿ ਉਸ ਨੂੰ ਇਹਦਾ ਮਾਰਨ ਸੀਗਾ ਜੇ ਲੱਚਰ ਗਾਇਕੀ ਕਰਕੇ ਕਹਿੰਦੇ ਮਾਰਿਆ ਗਿਆ ਸੀਗਾ, ਤੇ ਕੀ ਉਹ ਖਤਮ ਹੋ ਗਈ, ਫਰਕ ਪਿਆ ਕੋਈ?
ਹਾਂਜੀ ਹਾਂਜੀ। ਨਹੀਂ, ਬਿਲਕੁਲ ਨਹੀਂ ਪਿਆ ਹੈਗਾ। ਹੁਣ ਤਾਂ ਬਹੁਤ ਵੱਧ ਗਈ। ਹੁਣ ਤਾਂ ਮੇਰੇ ਖਿਆਲ ਨਾਈਨਟੀ ਪਰਸੈਂਟ ਆਨੰਦ ਕਾਰਜ ਇੰਡੀਆ ਵਿੱਚ। ਦੇਖੋ, ਮੈਂ ਵੀ ਕਈ ਵਾਰੀ ਮੈਨੂੰ ਮਜਬੂਰੀ ਜਾਣਾ ਪੈਂਦਾ ਹੈਗਾ ਤਾਂ ਮੈਂ ਗੁਰਦੁਆਰੇ ਜਾ ਜਾਂਦਾ ਹੁੰਦਾ। ਮੈਂ ਦੇਖਿਆ ਉੱਥੇ ਹਰੇਕ ਹੀ ਆਨੰਦ ਕਾਰਜ ਵਿਆਹ ਤੋਂ ਬਾਅਦ ਪਾਰਟੀ ਦੇ ਵਿੱਚ ਅੱਠ ਦਸ ਪੰਦਰਾਂ ਕੁੜੀਆਂ ਜਿਹੜੀਆਂ ਹੁੰਦੀਆਂ ਬਈ ਉਹ ਡਾਂਸ ਕਰਦੀਆਂ ਹੁੰਦੀਆਂ ਹੈਗੀਆਂ ਅਤੇ ਉਹੋ ਜਿਹੇ ਗੀਤ ਲੱਗੇ ਹੁੰਦੇ ਹੈਗੇ ਆ।
ਹਾਂਜੀ।
ਨਾਈਨਟੀ ਪਰਸੈਂਟ ਆਨੰਦ ਕਾਰਜ 'ਤੇ, ਸ਼ਾਇਦ ਮੈਂ ਨਾਈਨਟੀ ਵੀ ਘੱਟ ਕਹਿ ਦਿੱਤਾ, ਇਹ ਤੋਂ ਵੀ ਜ਼ਿਆਦਾ। ਸਰ ਗੁਰਸਿੱਖਾਂ ਦੇ ਥੋੜ੍ਹੇ ਵਿਆਹ ਹੀ ਹੁੰਦੇ ਹੈਗੇ ਆਨੰਦ ਕਾਰਜ ਜਿਹੜੇ ਗੁਰਦੁਆਰੇ 'ਚ ਹੁੰਦੇ ਹੈਗੇ ਆ। ਅਤੇ ਮੈਂ ਦੇਖਿਆ ਇਹ, ਮੈਂ ਹੁਣ ਜਾਂਦਾ ਰਹਿੰਦਾ ਇੰਡੀਆ ਨੂੰ ਨਾ, ਇਹ ਬਹੁਤ ਵਧੇ ਅੱਗੇ ਨਾਲੋਂ।
ਹੂੰ ਜੀ।
ਅਤੇ ਜਿੱਥੇ ਜਿੱਥੇ ਤੱਕ ਮੈਂ ਥੋੜ੍ਹਾ ਜਿਹਾ ਸਮਝਦਾ ਨਾ, ਉਹਨੂੰ ਚਾਹੀਦਾ ਥੋੜ੍ਹੀ ਹੋਰ ਵਾਰਨਿੰਗਾਂ ਦੇਣ ਦੇ, ਇੱਕ ਵਾਰੀ ਹੋਰ ਸਟੇਟਮੈਂਟਾਂ ਦੇਣ ਦੇ।
ਹੂੰ
ਉਸ ਵੇਲੇ ਸਟੇਟਮੈਂਟ ਹੀ ਕੰਮ ਕਰਦੀ ਸੀ, ਮਾਰਨ ਦੀ ਲੋੜ ਘੱਟ ਪੈਂਦੀ ਸੀਗੀ। ਅਤੇ ਅਜੇ ਹੁਣ ਮਾਰਨ ਦੇ ਲਈ ਮੈਂ ਬੰਦੇ ਨੂੰ ਬਹੁਤ ਹੱਕ 'ਚ ਨਹੀਂ ਗਾ ਵੇਖੇ।
ਕਹਿੰਦੇ ਉਹਨੂੰ ਉਹਨੂੰ ਕਿਹਾ ਗਿਆ ਸੀਗਾ ਕਿ ਕਈ ਵਾਰੀ ਉਹਨੂੰ ਸੁਨੇਹਾ ਭੇਜਿਆ ਗਿਆ ਸੀਗਾ ਕਿ ਵੀ ਤੂੰ ਇਹ ਕੰਮ ਨਾ ਕਰ, ਤੇ ਜਿਵੇਂ ਫਿਲਮ ਵਿੱਚ ਵੀ ਦਿਖਾਇਆ ਗਿਆ, ਦੋ ਇੱਕ ਦੋ ਵਾਰੀ ਉਹਨੂੰ ਕਿਹਾ, ਸੱਦਿਆ ਗਿਆ ਤੇ ਉਹਨੇ ਫੇਰ ਮੰਨਿਆ ਵੀ ਕੋਈ, ਤੇ ਉਹਨੇ ਧਾਰਮਿਕ ਗਾਣੇ ਵੀ ਗਾਉਣੇ ਸ਼ੁਰੂ ਕੀਤੇ। ਤੇ ਅੱਛਾ, ਅਗਲਾ ਕਿਹਦੀ ਹਾਂ ਹਾਂ ਹਾਂ
ਮੈਂ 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 ਤਾਂ ਫਿਲਮ ਜਿਹੜੀ ਆ ਦੇਖੀ ਨਹੀਂ ਗੀ, ਉਹ ਤਾਂ ਸਟਾਫ ਮੈਂਬਰ ਸਾਡੇ ਨੇ ਦੇਖੀ ਹੈਗੀ, ਮੈਨੂੰ ਦੱਸਦੇ ਸੀਗੇ। ਅਤੇ ਮੈਂ ਕਦੀ ਫਿਲਮ ਬਹੁਤੀ ਨਹੀਂ ਦੇਖਦਾ ਹੈ ਕੋਈ ਵੀ, ਮੈਨੂੰ ਸਾਫ਼ ਕਰਦੇ ਅਖਬਾਰਾਂ ਜ਼ਰੂਰ ਮੈਂ ਦਸ ਪੰਦਰਾਂ ਪੜ੍ਹਦਾ ਰੋਜ਼ ਦੀਆਂ, ਅਤੇ ਫਿਲਮ ਨਹੀਂ ਮੈਂ ਦੇਖੀ ਹੈਗੀ।
ਹਾਂ ਹਾਂ
ਪਰ ਮੈਂ ਮਾਰਨ ਦੇ ਹੱਕ 'ਚ, ਮੈਂ ਮਾਰਨ ਦੇ ਹੱਕ 'ਚ ਜਿੱਦਾਂ ਬੇਅੰਤ ਨੂੰ ਮਾਰਤਾ, ਮੈਂ ਉਹਦੇ ਹੱਕ 'ਚ ਹਾਂ।
ਹਾਂ
ਇਹ ਗਿੱਲ ਨੂੰ ਮਾਰ ਦਿੰਦੇ, ਮੈਂ ਹੱਕ ਸੀਗਾ। ਜਿਹੜਾ ਉਹ ਇੱਕ ਪੁਲਿਸ ਅਫਸਰ ਸੀਗਾ, ਕੀ ਮੁਹੰਮਦ ਕੀ ਸੀ ਨਾਂ ਉਹਦਾ, ਹੈਂ, ਅਲਜ਼ਾਰ ਹਲਮ ਸੀਗਾ, ਉਹ ਉਹਨੂੰ ਮਾਰਤਾ ਗਿਆ, ਉਹ ਠੀਕ ਸੀ।
ਆਜ਼ਾਦ ਆਲਮ, ਆਜ਼ਾਦ ਆਲਮ। ਹਾਂ ਹਾਂ।
ਉਹਨਾਂ ਨੇ ਨਹੀਂ ਘੱਟ ਘੱਟ ਚਾਲੀ ਪੰਜਾਹ ਸੌ ਸੌ ਸਿੰਘ ਜਿਹੜਾ ਆ, ਕੋਰਟਾਂ 'ਚ ਨਹੀਂ ਪੇਸ਼ ਕੀਤਾ, ਝੂਠੇ ਮੁਕਾਬਲਿਆਂ 'ਚ ਮਾਰਤਾ।
ਨਹੀਂ ਨਹੀਂ
ਉਹ ਜੇ ਹਲਕੇ ਕੁੱਤੇ ਨੂੰ ਮਾਰਨ ਦੇ ਤਾਂ ਮੈਂ ਹੱਕ 'ਚ ਹਾਂ।
ਹੂੰ।
ਪਰ ਮੈਂ ਜੇ ਕੋਈ ਗਾਉਂਦਾ ਹੈਗਾ ਆ, ਮੈਂ ਚਾਹੁੰਦਾ ਸੀਗਾ ਠੀਕ ਹੈ ਉਹਨੇ ਇੱਕ ਦੋ ਵਾਰ ਦਿੱਤੀਆਂ ਹੋਣਗੀਆਂ, ਪਰ ਉਹਨਾਂ ਨੂੰ ਜੇ ਮੀਡੀਆ 'ਚ ਦੇਣ ਦੇ ਲੋਕਾਂ ਨੇ ਆਪ ਨਹੀਂ ਪ੍ਰੋਗਰਾਮ ਦੇਖਣੇ ਨਹੀਂ ਸੀ ਆਉਣਾ, ਉਹ ਆਪੇ ਖਤਮ ਹੋ ਜਾਣਾ ਸੀ ਵੀ ਇਹ ਬੰਦੇ ਨੂੰ ਕੋਈ ਦੇਖਣਾ ਜਾਵੇ ਅਤੇ ਇਹ ਜਿਹੜਾ ਆ ਲੱਚਰ ਫੈਲਾ ਰਿਹਾ ਹੈਗਾ ਅਤੇ ਇਹ ਇਹ ਜਿਹੜਾ ਵੀ ਦੇਖਣ ਜਾਊਗਾ ਅਸੀਂ ਉਹਨਾਂ ਨੂੰ ਵਾਚ ਕਰਾਂਗੇ ਨਾ। ਮੇਰੇ ਖਿਆਲ ਲੋਕਾਂ ਨੇ ਉਹਨੂੰ ਦੇਖਣਾ ਹੀ ਹਟ ਜਾਣਾ ਸੀ, ਲੋਕਾਂ ਨੇ ਆਪ ਹੀ ਕਹਿਣਾ ਧਾਰਮਿਕ ਗੀਤ ਗਾਓ ਜੀ ਤੁਸੀਂ।
ਹਾਲ ਹਾਲਾਂਕਿ ਕਿਆਸਰਾਈਆਂ ਇਹ ਵੀ ਲੱਗਦੀਆਂ ਰਹੀਆਂ ਕਿ ਉਹਨੂੰ ਉਹਦੇ ਵਿਰੋਧੀਆਂ ਨੇ, ਜਿਹੜੇ ਗਾਣਿਆਂ ਦੇ ਜੇ ਲੋਕ ਸੋਚਦੇ ਸੀ, ਜਿਹੜੇ ਗਾਇਕ ਸੋਚਦੇ ਸੀ ਕਿ ਅਸੀਂ ਡਾਊਨ ਹੋ ਗਿਆ, ਸਾਡੇ ਤੋਂ ਅੱਗੇ ਵਧ ਰਿਹਾ ਆ ਕੋਈ, ਇਸ ਤਰ੍ਹਾਂ ਅੱਗੇ ਵਧਣ ਦੀ ਦੌੜ ਜਿਹੜੀ ਆ ਉਹ ਵੀ ਇਹਦਾ ਕਾਰਨ ਬਣੀ ਆ।
ਹਾਂ, ਪਰ ਲੱਗੀ ਤਾਂ ਇਹ ਨਾ ਤਾਂ ਖਾੜਕੂ ਦੇ ਲੱਗ ਗਿਆ, ਇਹ ਤਾਂ ਆਪਾਂ ਸਾਰਿਆਂ ਨੂੰ ਪਤਾ, ਤਾਂ ਉਹ ਜ਼ਿੰਮੇ ਜ਼ਿੰਮੇਵਾਰੀ ਵੀ ਲਈ ਹੈਗੀ, ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਨਹੀਂ ਲਈ ਹੈਗੀ ਆ।
ਉਹ ਕੁਛ ਜਥੇਬੰਦੀਆਂ ਜ਼ਿੰਮੇਵਾਰੀ ਵੀ ਲਈ ਲੱਗਦੀ ਕੁਛ ਜਥੇਬੰਦੀਆਂ ਨੇ। ਹਾਂ ਹਾਂ
ਉਹਦਾ ਨੌਜਵਾਨ ਜਿਹਨੀ ਇਹ 'ਤੇ ਐਕਸ਼ਨ ਦਾ ਨਾਂ ਜਿਹਨਾਂ ਦਾ ਆਉਂਦਾ, ਉਹਦਾ ਅਸੀਂ ਸਤਿਕਾਰ ਕਰਦੇ ਹਾਂ ਵੀ ਉਹਨਾਂ ਦੀ ਭਾਵਨਾ ਬਹੁਤ ਚੰਗੀ ਸੀ। ਉਹ ਚਾਹੁੰਦੇ ਸੀ ਪੰਜਾਬ ਦੇ ਵਿੱਚ ਲੋਕ ਸੁਖੀ ਵਸਣ, ਕ੍ਰਾਈਮ ਘਟੇ, ਲੱਚਰਤਾ ਘਟੇ ਅਤੇ ਜਿਹੜਾ ਹੈਗਾ ਆ ਲੋਕ ਸੁਖੀ ਵਸਣ, ਉਹਨਾਂ ਦੀ ਭਾਵਨਾ ਤਾਂ ਇਹੀ ਸੀਗੀ।
ਹਾਂ
ਪਰ ਕਈ ਵਾਰੀ ਕਈ ਥਾਈਂ ਤੁਹਾਨੂੰ ਥੋੜ੍ਹਾ ਜਿਹਾ ਨਾ ਜਿਹਨੇ ਕੋਈ ਵੱਡੀ ਪੱਧਰ 'ਤੇ ਕੋਈ ਹੱਥ ਕਤਲ ਨਹੀਂ ਕੀਤੇ ਹੈਗੇ, ਉਹਨੂੰ ਕੋਈ ਐਡੀ ਕਾਹਲੀ ਨਹੀਂ ਕਰਨੀ ਚਾਹੀਦੀ ਸੀ। ਮੈਂ ਕਿਹਾ ਇੱਕ ਦੋ ਵਾਰੀ ਅਖਬਾਰਾਂ ਸਟੇਟਮੈਂਟ ਦੇ ਦਿੰਦੇ ਨਾ ਵੀ ਇਹਨੂੰ ਕੋਈ ਨਾ ਦੇਖੋ, ਅਸੀਂ ਇਹਨੂੰ ਵਾਰਨਿੰਗ ਦੇ ਦਿੱਤੀ ਆ, ਨਹੀਂ ਤਾਂ ਕੁਛ ਹੋ ਸਕਦਾ ਨਾ।
ਹਾਂ
ਮੈਨੂੰ ਲੱਗਦਾ ਨਹੀਂ ਕਿ ਨਾ ਕਿ ਦੇਖਣਾ ਬੁਕਿੰਗ ਕਰਨੀ ਸੀ। ਜਿਹੜੀ ਤੁਸੀਂ ਪਹਿਲਾਂ ਗੱਲ ਕੀਤੀ ਆ ਕਿ ਨਾ ਮੰਡੀਰ ਸਾਹਿਬ, ਇਹ ਮੈਨੂੰ ਵੀ ਕਈ ਬੰਦੇ ਜਿਹੜੇ ਇਸ ਇੰਡਸਟਰੀ 'ਚ ਉਹਨੇ ਗੱਲ ਕੀਤੀ ਹੈਗੀ ਆ ਵੀ ਬਾਕੀ ਗਾਇਕ ਹੀ ਖਾੜਕੂਆਂ ਦੇ ਪ੍ਰੈਸ਼ਰ ਪਾਉਂਦੇ ਸੀਗੇ ਵੀ ਸਾਨੂੰ ਤੁਸੀਂ ਰੋਕਤਾ ਆ ਅਤੇ ਇਹਨੂੰ ਨਹੀਂ ਤੁਸੀਂ ਰੋਕਦੇ ਹੈਗੇ, ਕਹਿੰਦੇ ਇਹ ਵੀ ਇੱਕ ਕਾਰਨ ਸੀਗਾ।
ਹਾਂ ਹੂੰ ਓਕੇ। ਅੱਛਾ ਜੀ, ਇੱਕ ਹੋਰ ਚੀਜ਼ ਆ ਕਿ ਇਹ ਫਿਲਮ ਬਣਾ ਕੇ ਜਿੱਡਾ ਵੱਡਾ ਉਹਨੂੰ ਹੀਰੋ ਬਣਾ ਦਿੱਤਾ ਗਿਆ ਪੰਜਾਬ ਦਾ, ਪੰਜਾਬੀਆਂ ਦਾ, ਕੀ ਉਹ ਇਸ ਦਾ ਹੱਕਦਾਰ ਸੀਗਾ?
ਹੂੰ। ਦੇਖੋ ਜਿਹੜੀ ਨਾ ਹੁਣ ਜਿਹੜੇ ਸਾਡੇ ਪੰਜਾਬੀ ਹੈਗੇ ਆ, ਹੁਣ ਜਿਹੜੀ ਅੱਗੇ ਅੱਗੇ ਹੁੰਦੇ ਸੀ ਸਾਨੂੰ ਗਾਉਣ ਵਾਲੇ ਸੁਣਨ ਨੂੰ ਸਾਡੇ ਪਿੰਡ 'ਚ ਸਾਨੂੰ ਲੋੜ ਨਹੀਂ ਸੀਗਾ।
ਹਾਂ
ਅਸੀਂ ਨਹੀਂ, ਮੈਂ ਤੇਈ ਸਾਲ ਦਾ ਇੰਗਲੈਂਡ 'ਚ ਆਇਆ, ਸਾਨੂੰ ਲੋੜ ਨਹੀਂ ਸੀ ਸੁਣਨ ਵੀ ਕਿਤੇ ਜਾਈਏ।
ਹਾਂ ਹਾਂਜੀ, ਲੋਕ ਲੋਕ ਛਿਪ ਕੇ ਜਾਂਦੇ ਸੀ।
ਅਤੇ ਵਿਆਹ ਦੇ ਉੱਤੇ ਜਾਂ ਆਨੰਦ ਕਾਰਜ ਦੇ ਕੋਈ ਉਹਨਾਂ ਦੀ ਬੁਕਿੰਗ ਨਹੀਂ ਗਾਉਣ ਵਾਲਿਆਂ ਦੀ ਹੁੰਦੀ ਹੁੰਦੀ ਸੀ। ਜਿਹੜਾ ਵੀ ਸਾਦਾ ਹੁੰਦਾ ਸੀ ਉਹਨੂੰ ਬਹੁਤ ਨੀਵੀਂ ਪੱਧਰ ਲੋਕ ਗਿਣਦੇ ਹੁੰਦੇ ਸੀਗੇ ਵੀ ਝੂਠਾ ਦਿਖਾਵਾ ਕਰ ਰਿਹਾ ਹੈਗਾ।
ਹਾਂਜੀ। ਹਾਂ।
ਅਤੇ ਮੈਂ ਤਾਂ ਅੱਗੇ ਵਿਆਹ 'ਚ ਦੇਖੇ ਨਹੀਂ ਉੱਥੇ ਗਾਉਣ ਵਾਲੇ। ਹਾਂ, ਦੂਜੇ ਜ਼ਰੂਰ ਆਉਂਦੇ ਹੁੰਦੇ ਸੀਗੇ, ਨਕਲਚੀ ਆਉਂਦੇ ਹੁੰਦੇ, ਉਹ ਜ਼ਰੂਰ ਦੇਖੇ ਹੈਗੇ, ਉਹ ਸੁਣਾਉਂਦੇ ਸੁਣਦੇ ਹੁੰਦੇ ਸੀਗੇ ਉਹ। ਅਤੇ ਮੈਂ ਦੇਖਿਆ ਇਹ ਜਿਹੜਾ ਹੈਗਾ ਨਾ ਲੇਟਲੀ ਜਿਹੜਾ ਨਾ ਇਹ ਸਾਡੇ ਜਿਹੜੇ ਜਿਹੜੇ ਨੌਜਵਾਨ ਪੀੜ੍ਹੀ ਆ, ਅਸੀਂ ਚੰਗੇ ਪਾਸੇ ਨਾ ਸਰਕਾਰ ਦੇ ਵਿੱਚ ਹੱਥ ਹੋ ਸਕਦਾ, ਸਰਕਾਰ ਨੇ ਵੀ ਇਹਨਾਂ ਨੂੰ ਪ੍ਰਮੋਟ ਕੀਤਾ ਹੈਗਾ ਵੀ ਲੋਕ ਜਿਹੜੇ ਆ ਜਿਹੜੇ ਹੈਗੇ ਆ ਥੋੜ੍ਹਾ ਬਹੁਤਾ ਇੱਥੇ ਕੋਸ਼ਿਸ਼ ਕਰ ਰਹੇ ਆ ਪੰਜਾਬ ਦੇ ਵਿੱਚ ਚੰਗਾ ਹਲੀਮੀ ਰਾਜ ਸਾਬਤ ਕਰਨ ਦੀ, ਉਹਨਾਂ ਲੋਕਾਂ ਨੂੰ ਤੋੜਿਆ ਜਾਵੇ ਅਤੇ ਇਹਨਾਂ ਨੂੰ ਮੂਹਰੇ ਲਿਆਂਦਾ, ਲੋਕਾਂ ਨੂੰ ਜਿਹੜੀ ਨੌਜਵਾਨ ਪੀੜ੍ਹੀ ਆ ਗਾਇਕਾਂ ਨਾਲ ਜੋੜ ਕੇ ਇਹਨਾਂ ਇਹਨਾਂ ਨੂੰ ਨਸ਼ਿਆਂ ਦੇ ਪਾਸੇ ਤੋਰਤਾ ਜਾਵੇ।
ਹੂੰ ਇਹ ਆਪਾਂ ਦੇਖਦੇ ਹਾਂ ਪੰਜਾਬੀ ਬੋਲੀ ਵਾਸਤੇ, ਪੰਜਾਬੀ ਸੱਭਿਆਚਾਰ ਲਈ ਤੇ ਪੰਜਾਬੀ ਅਖਲਾਕ ਨੂੰ ਲੈ ਕੇ, ਹਨਾ, ਇਹਨਾਂ ਚੀਜ਼ਾਂ ਦੀ ਕੋਈ ਜਿਹੜਾ ਨੁਮਾਇੰਦਗੀ ਕਰਦਾ, ਜਿਹੜਾ ਬੰਦਾ ਇਹਨਾਂ ਚੀਜ਼ਾਂ ਦੀ ਪ੍ਰਫੁੱਲਤਾ ਵਾਸਤੇ ਕੰਮ ਕਰਦਾ ਆ, ਕੋਈ ਉਹਨਾਂ ਨੂੰ ਅੱਗੇ ਵਧਣ ਲਈ ਕੰਮ ਕਰਦਾ ਆ, ਉਹਨੂੰ ਤਾਂ ਕਹਿੰਦੇ ਵੀ ਉਹਦੇ ਵਾਸਤੇ ਇਹੋ ਜਿਹਾ ਕੰਮ ਹੋਣਾ ਚਾਹੀਦਾ, ਉਹਨੂੰ ਹੀਰੋ ਬਣਾਇਆ ਜਾਵੇ, ਉਹਨਾਂ ਦੀਆਂ ਫਿਲਮਾਂ ਬਣਨ, ਉਹਨਾਂ ਦੀਆਂ ਕਿਤਾਬਾਂ ਲਿਖੀਆਂ ਜਾਣ, ਉਹਨੂੰ ਪ੍ਰਮੋਟ ਕੀਤਾ ਜਾਵੇ।
ਹੂੰ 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 ਹੂੰ।
ਕੀ ਇਹਦੇ ਵਿੱਚ ਇਹ ਚਮਕੀਲੇ ਨੇ ਇਹ ਜਿਹੜਾ ਪੰਜਾਬੀ ਸੱਭਿਆਚਾਰ ਸੀਗਾ, ਪੰਜਾਬੀ ਬੋਲੀ ਸੀ, ਉਹਦੇ ਬਾਰੇ ਕਿੰਨਾ ਕੁ ਕੰਮ ਕੀਤਾ?
ਚਲੋ ਪੰਜਾਬੀ ਬੋਲੀ ਬਾਰੇ ਤਾਂ ਆਪਾਂ ਕਹਿ ਨਹੀਂ ਸਕਦੇ ਕਰਕੇ ਜੇ ਹਿਸਾਬ ਨਾਲ ਲੋਕਾਂ ਨੂੰ ਸੁਣਨ ਜਾਂਦੇ ਸੀ ਜਾਂ ਉਹਦੀ ਬੁਕਿੰਗ ਕਹਿੰਦੇ ਡੇਢ ਦੋ ਦੋ ਸਾਲ ਬੁਕਿੰਗ ਸੀ, ਉਹ ਤੋਂ ਪੁੱਛੇ ਤੋਂ ਬਗੈਰ ਤਾਂ ਕਹਿੰਦੇ ਆਨੰਦ ਕਾਰਜ ਨਹੀਂ ਲੋਕ ਰੱਖਦੇ ਸੀਗੇ ਵੀ ਡੇਢ ਡੇਢ ਸਾਲ ਲੋਕ ਉਹ ਤੋਂ ਪਹਿਲਾਂ ਪੁੱਛਣ ਜਾਂਦੇ ਸੀ, ਗੁਰਦੁਆਰੇ ਨਹੀਂ ਜਾਂਦੇ ਸੀ, ਪਹਿਲਾਂ ਉਹ ਤੋਂ ਪੁੱਛਣ ਜਾਂਦੇ ਸੀ ਤੂੰ ਵਿਹਲਾ ਕਿ ਨਹੀਂ ਵਿਹਲਾ।
ਪੰਜਾਬੀ ਅਖਲਾਕ। ਹੂੰ ਹੂੰ ਹੂੰ।
ਇਹ ਮੈਂ ਕਈ ਸੋਸ਼ਲ ਮੀਡੀਆ 'ਤੇ ਲੋਕ ਮੈਨੂੰ ਪੋਸਟ ਕਰਦੇ ਰਹਿੰਦੇ, ਮੈਂ ਦੇਖੀਆਂ ਹੈਗੀਆਂ, ਫਿਰ ਤਾਂ ਮੈਂ ਨਹੀਂ ਦੇਖੀ ਹੈਗੀ।
ਹਾਂ।
ਅਤੇ ਇਹਦਾ ਮਤਲਬ ਲੋਕਾਂ ਦਾ ਰੁਝਾਨ ਜਿਹੜਾ ਉੱਧਰ ਉਹਦੇ ਵੱਲ ਨੂੰ ਦੇਖਣ ਨੂੰ ਜਾਂ ਉਹਨੂੰ ਸੁਣਨ ਨੂੰ ਚਾਹੁੰਦੇ ਸੀਗੇ। ਪਹਿਲਾਂ ਕੁਛ ਧਾਰਮਿਕ ਗੀਤ ਗਾਉਂਦਾ ਹੁੰਦਾ ਸੀ ਗਾਉਂਦਾ ਸੀ, ਬਾਅਦ ਦੇ ਵਿੱਚ ਦੇਸ਼ ਭਗਤੀ ਦੇ, ਬਾਅਦ ਦੇ ਵਿੱਚ ਜੋ ਸਰੋਤਿਆਂ ਦੀ ਡਿਮਾਂਡ ਸੀ ਜਾਂ ਉਹਦੇ ਆਪਣੇ ਗੀਤ ਨੀਵੀਂ ਪੱਧਰ 'ਤੇ ਸੀਗੇ ਉਹ ਗਾਉਂਦਾ ਸੀਗਾ। ਅਤੇ
ਕਿਉਂਕਿ ਬਹੁਤਾ ਦੇਖਿਆ ਕਹਿੰਦੇ ਸੀਗੇ ਉਹ ਬਹੁਤੇ ਪੰਜਾਬੀ ਜਿਹੜੇ ਆਪਣੇ ਰਿਸ਼ਤੇ ਨਾਤੇ ਹੁੰਦੇ ਆ ਉਹਨਾਂ ਦਾ ਵੀ ਘਾਣ ਕੀਤਾ ਗਿਆ ਵੀ ਬਹੁਤਾ ਇੰਨਾ ਕਹਿ ਲਓ ਵੀ ਹੈ ਨਾ ਰਿਸ਼ਤੇ ਨਾਤੇ।
ਨਹੀਂ, ਘਾਣ ਘਾਣ ਤਾਂ ਕੀਤਾ ਹੀ ਆ। ਜਿਹੜੇ ਬਾਕੀ ਗਾਇਕ ਵੀ ਜਿੰਨੇ ਕਿ ਨਾ ਹੋਏ ਆ, ਜਿੱਦਾਂ ਮੈਂ ਜ਼ਿਆਦਾ ਪੜ੍ਹਿਆ ਹੈਗਾ, ਸੁਣੇ ਘੱਟ ਆ, ਉਹਨਾਂ ਦਾ ਵੀ ਇਹੀ ਹਾਲ ਸੀਗਾ।
ਹੂੰ। ਹਾਂ।
ਉਹਨਾਂ ਦੇ ਜਿੱਦਾਂ ਦੋ ਚਾਰ, ਉਹਨਾਂ ਪੰਜ ਕੁ ਦਸ ਪਰਸੈਂਟ ਵਿੱਚ ਇਹ ਇਹੋ ਜਿਹੀ ਲੱਚਰ ਗਾਇਕੀ ਕਰਦੇ ਸੀ।
ਹਾਂ।
ਇਹ ਜੇ ਮੇਰੇ ਖਿਆਲ ਸੈਵਨਟੀ ਏਟੀ ਪਰਸੈਂਟ ਕਰਨ ਲੱਗ ਪਿਆ ਸੀ, ਇਹ 'ਚ ਜ਼ਿਆਦਾ ਸੀ।
ਹੂੰ। ਹਾਂ।
ਬਾਕੀ ਤੀਹ ਪੈਂਤੀ ਵੀ ਸਾਰੇ ਕਰਦੇ ਰਹੇ ਥੋੜ੍ਹੀ ਬਹੁਤੀ। ਮੇਰੇ ਖਿਆਲ ਮੈਂ ਵੀ ਦੋ ਚਾਰ ਹੋਣਗੇ ਉਂਗਲਾਂ 'ਤੇ ਗਿਣਨ ਵਾਲੇ ਜਿਨ੍ਹਾਂ ਨੇ ਬਿਲਕੁਲ ਜਿਹੜੀ ਹੈਗੀ ਆ ਪੰਜਾਬੀ ਸਿਨੇਮਾ ਨੂੰ ਅੱਗੇ ਲੈ ਕੇ ਗਏ ਆ। ਨਹੀਂ ਬਹੁਤਿਆਂ ਦੇ ਕੋਲ ਇਹ ਇਹ ਘਾਟ ਹੀ ਰਹੀ ਆ।
ਹਾਂ।
ਇਹ ਇਹਦਾ ਮਤਲਬ ਸੁਣਨ ਵਾਲੇ ਵੀ ਲੋਕ ਉੱਦਾਂ ਦੇ ਆ ਨਾ।
ਹਾਂ।
ਅਤੇ ਉੱਦਾਂ ਤਾਂ ਆਪਾਂ ਨੂੰ ਪਤਾ ਹੀ ਆ ਵੀ ਆ ਬੀਬੀਆਂ ਤੋਂ ਵੀ ਸੁਣੀਦਾ, ਬੰਦਿਆਂ ਤੋਂ ਵੀ ਸੁਣੀਦਾ ਵੀ ਬੀਬੀਆਂ ਵੀ ਜਦੋਂ ਆਪਣਾ ਗਿੱਧਾ ਗੁੱਧਾ ਕਰਦੇ, ਉੱਥੇ ਵੀ ਪਿਛਲੇ ਸਮੇਂ ਵਿੱਚ ਵੀ ਕੁਛ ਇੱਦਾਂ ਦੀਆਂ ਗੱਲਾਂ ਸੀਗੀਆਂ। ਅਤੇ ਸਾਡੇ ਪਿੰਡ ਵੀ ਛਿੰਝ ਲੱਗਦੀ ਆ, ਉੱਥੇ ਵੀ ਸਾਡੇ ਬੋਲੀਆਂ ਪਾਉਂਦੇ ਹੁੰਦੇ ਵੀ ਅਸੀਂ ਛੋਟੇ, ਮੈਂ ਵੀ ਜਾਂਦਾ ਰਿਹਾ, ਇੱਕ ਦੋ ਗਿਆ ਉੱਥੇ, ਬਹੁਤ ਨੀਵੀਂ ਪੱਧਰ ਦੀਆਂ ਹੁੰਦੀਆਂ ਸੀਗੀਆਂ।
ਬੋਲੀਆਂ ਬੋਲੀਆਂ
ਇਹ ਇਹ ਇਹਦਾ ਮਤਲਬ ਇਹ ਨਹੀਂ ਗਾ ਵੀ ਇਹ ਇਹ ਪਹਿਲਾ ਇਹੀ ਬੰਦਾ ਸੀਗਾ।
ਹਾਂ ਹਾਂ। ਹਾਂ।
ਅਤੇ ਹੁਣ ਥੋੜ੍ਹੇ ਚਿਰ ਤੋਂ ਸਾਡੇ ਪਿੰਡਾਂ ਵੱਲ ਘਟਿਆ ਆ, ਹੁਣ ਉਹ ਥੋੜ੍ਹੇ ਜਿਹੇ ਸੱਭਿਆਚਾਰਕ ਗਾਇਕਾਂ ਨੂੰ ਸੱਦਦੇ ਹੈਗੇ ਅਤੇ ਕਰਦੇ ਨੇ। ਸਾਡੇ ਆਪਣੇ ਇਲਾਕੇ 'ਚ ਵੀ ਗੰਦ ਸੀਗਾ, ਇਹ ਨੀਵੀਂ ਪੱਧਰ ਦੀਆਂ ਬੋਲੀਆਂ ਪਾਉਂਦੇ ਸੀ, ਬੰਦੇ ਇੱਕ ਪਾਸੇ, ਬੀਬੀਆਂ ਇੱਕ ਪਾਸੇ ਹੁੰਦੀਆਂ ਸੀ।
ਸੋ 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 ਕਹਿਣ ਦਾ ਮਤਲਬ ਹੈ ਕੀ ਸੱਭਿਆਚਾਰ ਨੂੰ ਚੰਗਾ ਬਣਾਉਣ ਲਈ, ਸਮਾਜ ਨੂੰ ਚੰਗਾ ਬਣਾਉਣ ਲਈ ਕੀ ਕਰਨਾ ਚਾਹੀਦਾ ਇਹੋ ਜਿਹਾ ਜਿੱਦਾਂ ਸਾਰਾ ਜਿਹਾ ਇਹ ਕਿਸੇ ਨੂੰ ਮਾਰ ਦੇਣ ਨਾਲ ਕੋਈ ਫਰਕ ਪੈਂਦਾ ਜਾਂ ਨਹੀਂ?
ਲੈ ਆਪਾਂ ਤਾਂ ਰਾਈਟਰਾਂ ਨੂੰ ਤਾਂ ਆਪ ਆਪ ਆਪਾਂ ਰਾਈਟਰਾਂ ਤੋਂ ਗਾਇਕ ਨੂੰ ਬੇਨਤੀ ਕਰ ਸਕਦੇ ਹਾਂ ਬਈ ਚੰਗੇ ਗੀਤ ਤੁਸੀਂ ਲਿਖੋ ਅਤੇ ਗਾਉਣ ਵਾਲੇ ਚੰਗਾ ਗੀਤ ਗਾਉਣ, ਅਤੇ ਜੇ ਚੰਗਾ ਆਪਣਾ ਸੱਭਿਆਚਾਰ ਹੋਊਗਾ ਆਪਾਂ ਸਾਰੇ ਸੁਖੀ ਰਵਾਂਗੇ।
ਹੂੰ। ਹਾਂਜੀ। ਹਾਂਜੀ।
ਉੱਥੇ ਕ੍ਰਾਈਮ ਨਾ ਹੋਊਗਾ, ਨਸ਼ੇ ਨਹੀਂ ਹੋਣਗੇ, ਤੁਹਾਡੀਆਂ ਬੱਚੀਆਂ ਧੀ ਭੈਣਾਂ ਜਿੱਥੇ ਮਰਜ਼ੀ ਜਾ ਸਕਦੀਆਂ ਹੈਗੀਆਂ, ਉਹ ਜਾਣਗੀਆਂ, ਸਕੂਲੇ ਜਾਣਗੀਆਂ, ਵੱਡੀਆਂ ਨੌਕਰੀਆਂ 'ਤੇ ਜਾਣਗੀਆਂ, ਕੋਈ ਨਾ ਕੋਈ M A M L A ਬਣ ਸਕਦੀਆਂ, ਮਿਨਿਸਟਰ ਬਣ ਸਕਦੀਆਂ ਹੈਗੀਆਂ। ਅਤੇ ਆਪਾਂ ਇਹ ਇਹ ਗਾਇਕ ਨੂੰ ਨਾ ਕੋਸ਼ਿਸ਼ ਕਰੋ ਸਾਰੇ ਨਿੰਦੋ, ਜਿੱਥੇ ਵੀ ਕੋਈ ਤੁਹਾਨੂੰ ਗਾਇਕ ਲੱਗਦਾ ਨਾ ਦਾਇਰੇ ਤੋਂ ਬਾਹਰ ਜਾਂਦਾ ਨਾ, ਆਹੋ ਉਹ ਨਿੰਦਣਾ ਚਾਹੀਦਾ।
ਆ ਜਿਹੜਾ ਵੀ ਗਲਤ ਹੋਵੇ, ਜਿਹੜਾ ਵੀ।
ਅਤੇ ਸਾਨੂੰ ਵੀ ਤੁਸੀਂ ਘੱਲ ਦਿਆ ਕਰੋ ਖਬਰਾਂ, ਅਸੀਂ ਲਾਵਾਂਗੇ।
ਹਾਂ।
ਜਿਹੜਾ ਵੀ ਗਾਇਕ ਕੋਈ ਨੀਵੀਂ ਪੱਧਰ ਦਾ ਗਾਇਕ ਹੈ, ਚਲੋ ਅਸੀਂ ਘੱਟ ਸੁਣਦੇ, ਸਾਡੇ ਕੋਲ ਸਮਾਂ ਨਹੀਂ ਹੁੰਦਾ ਹੈਗਾ ਇੰਨਾ ਜ਼ਿਆਦਾ, ਅਤੇ ਅਤੇ ਉਹ ਉਹ ਸਾਨੂੰ ਘੱਲਣ ਅਤੇ ਆਪਾਂ ਸਾਰੇ ਕੋਸ਼ਿਸ਼ ਕਰੀਏ। ਜਿਹੜਾ ਚਲੋ ਦੇਖੀਏ ਹਰਦੀਪ ਸੰਦੀਪ ਹੈ, ਉਹਦਾ ਨਾਂ ਲੱਗਦਾ, ਅਤੇ ਸਾਡੇ ਕੋਲ ਦਸਤਾਰ ਵੀ ਮਿਊਜ਼ੀਅਮ 'ਚ ਉਹਦੀ ਪਈ ਹੈਗੀ, ਉਹਦਾ ਭਰਾ ਹੀ ਮਿਲਿਆ ਸੀ ਮੈਨੂੰ ਉਹਦਾ ਪਿੱਛੇ ਜਿਹੇ ਨਕੋਦਰ ਦੇ ਲਾਗੇ, ਇਕੱਠੇ ਬੈਠੇ ਸੀਗੇ ਉੱਥੇ, ਮਿਊਜ਼ੀਅਮ 'ਚ ਰੱਖੀ ਹੈਗੀ ਆ। ਉਹਨਾਂ ਦੀ ਭਾਵਨਾ ਠੀਕ ਸੀਗੀ, ਅਤੇ ਪਰ ਉਹ ਕੰਮ ਇਹ ਜਿੱਦਾਂ ਕਾਂ ਡੰਗਣ ਦੀ ਗੱਲ ਵੀ ਆਈ ਹੈ ਵੀ ਕਾਂ ਡੰਗਦਾ ਲੋਕ ਬਾਕੀ ਗਾਇਕ ਡਰ ਜਾਣਗੇ। ਮੇਰੇ ਖਿਆਲ ਹੈ ਨਾ ਆਪਾਂ ਨੂੰ ਥੋੜ੍ਹੇ ਸਟੇਟਮੈਂਟਾਂ ਹੋਰ ਦੇਣੀਆਂ ਚਾਹੀਦੀਆਂ ਸੀਗੀਆਂ। ਹੁਣ ਵੀ ਸਾਨੂੰ ਇਹ ਉੱਦਮ ਜਾਰੀ ਰੱਖਣਾ ਚਾਹੀਦਾ। ਹੁਣ ਘੱਟ ਤੋਂ ਘੱਟ ਹੁਣ ਕੋਈ ਸਟੇਟਮੈਂਟ ਵੀ ਨਹੀਂ ਦਿੰਦਾ ਹੈਗਾ ਸਾਡੀ ਲੀਡਰਸ਼ਿਪ।
ਵੀ ਆਨੰਦ ਕਾਰਜ ਜਿਹੜੇ ਆ ਉੱਥੇ ਗਾਇਕ ਨਹੀਂ ਹੋਣੇ ਚਾਹੀਦੇ, ਉੱਥੇ ਬੀਬੀਆਂ ਨਹੀਂ ਨੱਚਣੀਆਂ ਚਾਹੀਦੀਆਂ ਹੈਗੀਆਂ, ਸਿੰਪਲ ਹੋਣਾ ਚਾਹੀਦਾ। ਚਲੋ ਆਪਾਂ ਤਾਂ ਜੇ ਵੀਹ ਸਾਲ ਤੋਂ ਆਪਣਾ ਸਿੰਘ ਸਾਹਿਬ ਗੁਰਦੁਆਰੇ ਸੇਵਾ 'ਚ ਆਪਾਂ ਹਰੇਕ ਚੀਜ਼ 'ਤੇ ਕਹਿੰਦੇ ਹਾਂ ਵੀ ਹਾਲ 'ਚ ਨਾ ਜਾਓ, ਸ਼ਰਾਬ ਨਾ ਉੱਥੇ ਵਰਤਾਓ, ਅਤੇ ਜੇ ਤੁਸੀਂ ਸ਼ਰਾਬ ਤੁਹਾਡੇ ਨਿਆਣੇ ਵੀ ਸ਼ਰਾਬ ਪੀਣਗੇ, ਸਾਨੂੰ ਦੇਖਣ ਸਾਡਾ ਬਾਬਾ ਪੀਂਦਾ ਤਾਂ ਉਹ ਵੀ ਪੀਣਗੇ ਹੀ। ਅਤੇ ਇੱਕ ਉਹਨਾਂ ਨੂੰ ਕਹੀਦਾ ਖਰਚਾ ਅੱਧੋ ਅੱਧੀ ਕਰੋ, ਤੁਸੀਂ ਤੁਸੀਂ ਕਾ ਕਾਹਦੇ ਲਈ ਵੇਸਟ ਕਰਨ ਡਏ ਆ? ਇਹੀ ਪੜ੍ਹਾ ਇਹ ਇਨਕਮ ਜਿਹੜੀ ਤੁਹਾਡੀ ਹੈਗੀ ਆ, ਪੈਸੇ ਜਿਹੜੇ ਚਾਲੀ ਪੰਜਾਹ ਪਾਉਂਡ ਖਰਚਣਾ, ਇਹ ਤੁਸੀਂ ਆਪ ਬੱਚਿਆਂ ਦੀ ਪੜ੍ਹਾਈ 'ਤੇ ਖਰਚੋ। ਮੈਂ ਮੇਰੇ ਖਿਆਲ ਇਹਦੇ ਉੱਤੇ ਹਜ਼ਾਰ ਤੋਂ ਵੱਧ ਫੰਕਸ਼ਨ 'ਤੇ ਬੋਲ ਚੁੱਕਿਆ ਇਹਦੇ ਉੱਪਰ ਮੈਂ।
ਪੜ੍ਹਾਈ ਤੇ ਲਾਓ ਉਹਨਾਂ ਨੂੰ ਕੋਈ। ਹੂੰ।
ਇੱਦੋਂ ਜ਼ਿਆਦਾ ਤਾਂ ਆਪਾਂ ਕਰ ਕਿਤੇ ਵੀ ਹੋਵੇ, ਮੇਰੇ ਕਈ ਆਪਣੇ ਬੰਦੇ ਵੀ ਹੁੰਦੇ ਕਿ ਗੁੱਸਾ ਵੀ ਕਰਦੇ, ਕਹਿੰਦੇ ਬੁਰਾ ਜਦ ਗੁਰਦੁਆਰੇ ਆਈਦਾ ਤੂੰ ਸਾਡੇ ਸਾਡਾ ਪਾਰਟੀ ਦਾ ਸਵਾਦ ਹੀ ਖਰਾਬ ਕਰਦਾ।
ਠੀਕ ਹੈ।
ਮੈਨੂੰ ਪਹਿਲਾਂ ਪਹਿਲਾਂ ਇਹ ਵੀ ਉਲਾਂਭੇ ਮਿਲੇ, ਪਰ ਹੁਣ ਹਟ ਗਿਆ, ਹੁਣ ਹਟ ਗਿਆ, ਹੁਣ ਹਟ ਗਿਆ ਮਿਲਣੋਂ।
ਹਾਂਜੀ ਹਾਂਜੀ ਕਹਿੰਦੇ ਕਹਿੰਦੇ ਕਈ ਕਹਿਣ ਲੱਗ ਪੈਂਦੇ ਆ ਇਹ।
ਅੱਧੋ ਅੱਧੀ ਖਰਚ ਕਰਨ ਦੀ ਅਸੀਂ ਗੱਲ ਕਰੀਦੀ ਆ ਵੀ ਭਾਰ ਕੁੜੀ 'ਤੇ ਨਹੀਂ ਪੈਣਾ ਚਾਹੀਦਾ ਹੈਗਾ।
ਹਾਂ, ਇੱਕ ਤੇ ਸਹੀ ਗੱਲ ਹੈ।
ਆਪਾਂ ਰਲ ਮਿਲ ਕੇ ਚੰਗਾ ਆਪਾਂ ਕੋਸ਼ਿਸ਼ ਕਰੀਏ, ਜਿਹੜੀ ਭਾਵਨਾ ਸੀਗੀ ਉਸ ਵੇਲੇ ਗੁਰਸਿੱਖਾਂ ਦੀ ਏਟੀ ਫੋਰ ਤੋਂ ਬਾਅਦ, ਉਹਨੂੰ ਆਪਾਂ ਜੇ ਚਾਹੁੰਦੇ ਹਾਂ ਉਹਨੂੰ ਅੱਗੇ ਲੈ ਕੇ ਜਾਣਾ ਹੈਗਾ, ਅਤੇ ਹਰੇਕ ਗੁਰਦੁਆਰਾ, ਹਰੇਕ ਲੀਡਰ ਜਿਹੜਾ ਹੈਗਾ ਆ ਜਾਂ ਧਾਰਮਿਕ ਸ਼ਖਸੀਅਤ ਹੈਗੀ ਆ, ਵਾਰ-ਵਾਰ ਉਹਨਾਂ ਨੂੰ ਇਹ ਹਰੇਕ ਇਸ ਚੀਜ਼ ਦੀ ਲੋਕਾਂ ਨੂੰ ਆਪਾਂ ਨੂੰ ਐਜੂਕੇਟ ਕਰਨਾ ਚਾਹੀਦਾ।
ਹੂੰ ਹੂੰ, ਧੰਨਵਾਦ ਜੀ। ਅਗਲਾ ਵਿਸ਼ਾ ਲੈ ਕੇ ਫਿਰ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।